ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੇ ਵਲੌਗ ਦੀ ਸ਼ੁਰੂਆਤ ਕਰਦੇ ਹਾਂ ਜੀ। ਗੁੱਡ ਮਾਰਨਿੰਗ ਤੁਹਾਨੂੰ ਸਾਰਿਆਂ ਨੂੰ। ਆਜੋ ਰੋਟੀ ਖਿਲਾ ਦਈਏ ਤੁਹਾਨੂੰ। ਹੋਰ ਠੀਕ ਹੋ? ਤੇ ਅੱਜ ਆਪਣਾ ਕਿਤੇ ਵੀ ਜਾਣ ਦਾ ਇਰਾਦਾ ਨਹੀਂ ਹੈਗਾ, ਅੱਜ ਸੰਡੇ ਹੈਗਾ। ਡਾਕਟਰ ਨੇ ਕਿਹਾ ਸੀ ਆਰਾਮ ਕਰੀਂ, ਅੱਜ ਰੈਸਟ ਕਰਦਾ ਏ ਤੇ ਘਰੇ ਮੂਵੀ ਮਾਵੀ ਦੇਖਦੇ ਆਂ। ਹੋਰ ਦੱਸੋ, ਰਾਜੀ ਖੁਸ਼ੀ, ਚੜ੍ਹਦੀ ਕਲਾ 'ਚ ਰਹੋ। ਤੇ ਬਾਕੀ ਅੱਜ ਮੋਟਰ ਤੇ ਖੇਤਾਂ 'ਚ ਜਾਵਾਂਗੇ, ਤੁਹਾਨੂੰ ਖੇਤ ਦਿਖਾਵਾਂਗੇ ਤੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ। ਆਜੋ ਭਾਈ, ਬਾਹਰ ਵਾਲੇ NRI, ਤੁਹਾਨੂੰ ਖਿਲਾਵਾਂ ਚਟਨੀ ਨਾਲ ਅੰਬ ਦੀ ਫਾੜੀ। ਤੇ ਕੱਲ੍ਹ ਮੋਟਰ ਦਾ ਜੋੜ ਜਿਹਾ ਸੜ ਗਿਆ ਸੀ, ਉਹ ਲਾਇਆ ਤੀ, ਆ ਚੈਨ ਕੁੱਪੀ ਜਿਹੀ ਲਿਆਂਦੀ ਤੀ, ਅੱਜ ਆ ਛੱਡ ਕੇ ਵੀ ਆਉਣੀ ਆ। ਹੋਰ ਦੱਸੋ, ਠੀਕ ਹੋ? ਓਕੇ ਰਿਪੋਰਟ ਆ। ਤੇ ਆਹ ਪਿੱਛੇ ਦੇਖਦੇ ਹੋਣਗੇ, ਕੱਲ੍ਹ ਬੂਟੇ ਲਾਏ ਤੀ ਆਹ। ਤੇ ਅੱਜ ਨਾ ਤੁਹਾਨੂੰ ਉਧਰ ਜਿਹੜੇ ਆਪਣੇ ਰੱਖੇ ਹੋਏ ਨੇ, ਪਸ਼ੂ ਰੱਖੇ ਹੋਏ ਨੇ ਛੋਟੇ ਛੋਟੇ ਜਿਹੇ, ਉਹ ਵੀ ਅੱਜ ਦਿਖਾਵਾਂਗੇ। ਦਿਖਾਊਂਗਾ ਤੁਹਾਨੂੰ ਕਿਵੇਂ ਛਾਲਾਂ ਮਾਰਦੇ ਨੇ, ਕਿੰਨਾ ਵਧੀਆ ਦਿਲ ਲੱਗਦਾ ਏ। 4 ਕੁ ਵਜੇ ਜਾਊਂਗਾ ਉਧਰ ਨੂੰ, ਫਿਰ ਉਹਦੀ ਵੀਡੀਓ ਆਪਾਂ ਬਣਾਵਾਂਗੇ। ਬਾਕੀ ਜੁੜੇ ਰਹੋ ਦੋਸਤੋ। ਆਹ ਦੇਖੋ ਚਾਚੇ ਨੇ ਜਿੰਨੇ ਕੁ ਜੋਗਾ ਹੈਗਾ ਆਪਣੇ ਬੂਟੇ ਲਾਏ ਹੋਏ ਨੇ ਘਰ 'ਚ, ਜਿੰਨੇ ਕੁ ਜੋਗਾ ਹੈਗਾ, ਜਿੰਨੀ ਕੁ ਆਪਣੇ ਕੋਲ ਜਗ੍ਹਾ ਹੈਗੀ ਆ। ਆਹ ਟਿੰਮੀ ਪਈ ਆ ਆਰਾਮ ਨਾਲ, ਲਾਈਟ ਹੁਣੇ ਭੱਜੀ ਆ ਤੇ ਫਿਲਮ ਦੇਖਦੇ। ਤੇ ਅੱਜ ਪਿੰਡ ਹੈਗਾ ਯਾਰ, ਮੈਂ ਕਿਹਾ ਐਤਵਾਰ ਆਪਾਂ ਵੀ ਆਪਦੀ ਛੁੱਟੀ ਮਾਰ ਲਈਏ ਯਾਰ, ਨਾਲੇ ਰੈਸਟ ਹੋ ਜੂਗੀ। ਫਿਲਮ ਦੇਖ ਰਿਹਾ ਸੀ, ਬਾਕੀ ਬਣਾਵਾਂਗੇ ਹੁਣ ਸ਼ਾਮ ਨੂੰ ਮੋਟਰ ਤੇ ਜਾ ਕੇ ਵਲੌਗ, ਜੁੜੇ ਰਹੋ। ਹਾਂਜੀ, ਕਿਵੇਂ ਹੋ ਮਿੱਤਰ ਪਿਆਰਿਓ? ਆ ਮੋਟਰ ਦਾ ਨਾ ਫਿਊਜ਼, ਉਹ ਮਤਲਬ ਤਾਰ ਸੜ ਗਈ ਸੀਗੀ ਵਿੱਚ, ਪੱਟ ਕੇ ਹੁਣ ਦੁਬਾਰ ਤੋਂ ਕੱਢ ਕੇ ਜੋੜ ਦੁਬਾਰ ਤੋਂ ਲਾਇਆ ਹੈਗਾ। ਇਹ ਰਾਤ ਦੀ ਮੋਟਰ ਖੜ੍ਹੀ ਆ ਤੇ ਹੁਣ ਦੇਖਦੇ ਆਂ ਕਿ ਸਿੱਧੀ ਪੁੱਧਰੀ ਚੱਲ ਪਵੇ। ਲੱਗੇ ਪਏ ਨੇ, 2-3 ਘੰਟੇ ਹੋ ਗਏ ਇਹਨਾਂ ਨੂੰ ਖੁਜਲਦਿਆਂ ਨੂੰ। ਤੇ ਸਵੇਰੇ ਪਾਵਾਂਗੇ ਆਹ। ਤੁਸੀਂ ਕਹਿਣੇ ਹੁੰਦੇ ਚਾਚੇ ਖੇਤ ਖੂਤ ਦਿਖਾਇਆ ਕਰ। ਤੇ ਹੋਰ ਦੱਸੋ ਗੱਲਬਾਤ, ਠੀਕ ਹੋ ਯਾਰ? ਓਕੇ ਰਿਪੋਰਟ ਆ। ਤੇ ਉਹ ਪਾ ਰਹੇ ਨੇ, ਜੋੜ ਲਾਤਾ, ਉਹ ਚੈਨ ਕੁੱਪੀ ਹੈਗੀ ਆ ਤੇ ਮੋਟਰ ਤੇ ਹੈਗੇ ਆ। ਹੋਰ ਦੱਸੋ ਗੱਲਬਾਤ, ਓਕੇ ਆ ਕੰਮ, ਚੜ੍ਹਦੀ ਕਲਾ? ਤੈਨੂੰ ਕਿਹੜਾ ਜਵਾਬ ਦਿਆ ਕਦੇ? ਪਾ ਤਾਂ ਉਹਨਾਂ ਨੇ ਹੁਣ ਪਾ ਕੇ ਹਟੇ ਨੇ, ਬਾਕੀ ਹੁਣ ਸਵੇਰੇ ਜਦ ਲਾਈਟ ਆਊਗੀ ਜਦ ਚਲਾ ਕੇ ਦੇਖਾਂਗੇ ਕਿ ਕੀ ਸਿਸਟਮ ਹੈਗਾ। ਤੇ ਆ ਮੋਟਰ ਤੇ ਆਇਆ ਪਿਆ ਤੇ ਆ ਬੂਟੇ ਲਾਏ ਤੀ ਸਵੇਰੇ, ਤੁਹਾਨੂੰ ਦਿਖਾਉਣੇ ਆ। ਤੇ ਸੱਤ ਅੱਠ ਲਾਏ ਨੇ ਅੱਜ ਮੋਟਰ ਤੇ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ ਲਾਏ ਵੇ ਤੇ ਉਹ ਮਗਰ ਦਿਖ ਜਾਣਗੇ, ਗਡਾਈ ਹੋਣ ਵਾਲੀ ਆ ਇਹਨਾਂ ਦੀ। ਤਾਂ ਸਾਰੇ ਉਹ ਆਪਾਂ ਬੂਟੇ ਲਾਏ ਵੇ ਨੇ ਜਿੰਨੇ ਕੁ ਆਪਾਂ ਲਾ ਸਕਦੇ ਆ। ਆਹ ਅੱਜ ਲਾਏ ਨੇ, ਆਹ ਅੰਬ ਦਾ, ਆਹ ਅਮਰੂਦ ਦਾ, ਤੇ ਉਹ ਗਾਹਾਂ ਡੇਗ ਲਾਈ ਹੋਊਗੀ ਮਤਲਬ।
ਉਹ ਦੇਖੋ, ਚੈਨ ਕੁੱਪੀ ਤੋਂ ਹੁਣ ਪਾ ਕੇ। ਹਾਂਜੀ, ਬਾਹਰ ਵਾਲੇ ਭਤੀਜਿਓ ਭਤੀਜੀਓ, ਆ ਤੁਹਾਡੇ ਵਾਸਤੇ ਬਣਾਈ ਆ ਸਪੈਸ਼ਲ। ਬਲੌਗ ਤਾਂ ਆਪਣਾ ਰਾਤ ਨੂੰ ਪੈ ਜਾਊਗਾ, ਆਹ ਵੀਡੀਓ ਸਵੇਰੇ ਸਾਝਰੇ 7 ਵਜੇ ਪਾਉਂਗਾ। ਆਹ 2-2.5 ਮਿੰਟ ਦੀ ਵੀਡੀਓ ਹੋਊਗੀ। ਹਾਂਜੀ, ਮੋਟਰ ਤੇ ਆਇਆ ਹੁਣ ਭਤੀਜ ਭਤੀਜੀਓ, ਤੇ ਆਹ ਜਿਹੜੇ ਬੂਟੇ ਜਿਹੇ ਲਾਏ ਤੀ, ਇਹਨਾਂ 'ਚ ਪਾਣੀ ਪੂਣੀ ਪਵਾਉਣਾ ਤੀ ਡਿੱਗਾਂ 'ਚ। ਉਹ ਠੀਕ ਹੋ? ਹਾਂਜੀ, ਓਕੇ ਰਿਪੋਰਟ ਆ। ਮੋਟਰ ਤੇ ਨੂੰ ਆਏ ਤੀ ਯਾਰ, ਮੈਂ ਕਿਹਾ ਚੱਲ ਮੋਟਰ ਤੇ ਬਹਿਣੇ ਆ ਘੰਟਾ ਖੰਡ ਜਾ ਕੇ। ਅੱਜ ਕਿਤੇ ਜਾ ਤਾਂ ਹੋਇਆ ਨਹੀਂ ਹੈਗਾ, ਅੱਜ ਕਿਤੇ ਗਏ ਨਹੀਂ ਹੈਗੇ। ਪਿੰਡੇ ਦੀ ਤੁਹਾਨੂੰ ਪਤਾ ਹੀ ਆ, ਵੀਡੀਓ ਪਾਈਆਂ ਸੀਗੀਆਂ ਆਪਾਂ। ਮੈਂ ਕਿਹਾ ਚੱਲ ਬਲੌਗ ਵੀ ਨਹੀਂ ਇੰਨਾ ਜ਼ਿਆਦਾ ਬਣਿਆ ਜਿੰਨਾ ਕੁ ਬਣਦਾ, ਮੈਂ ਕਿਹਾ ਖੇਤਾਂ 'ਚ ਜਾ ਕੇ ਬਣਾ ਲੈਂਦੇ ਆ। ਮੈਂ ਕਿਹਾ ਫਿਰ ਭਤੀਜ ਵੇਟ ਕਰਦੇ ਹੁੰਦੇ ਨੇ ਬਲੌਗ ਦੀ। ਹੋਰ ਓਕੇ ਰਿਪੋਰਟ ਆ, ਚੜ੍ਹਦੀ ਕਲਾ 'ਚ ਆ ਕੰਮਕਾਰ, ਤੇ ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਤੇ ਬਹੁਤ ਭਤੀਜਿਆਂ ਦੇ ਭਤੀਜਿਆਂ ਦੇ ਫੋਨ ਆਏ ਅੱਜ ਕਿ ਚਾਚਾ ਕਿਵੇਂ ਆ? ਅੱਜ ਕੋਈ ਕਹਿੰਦਾ ਪਟਿਆਲੇ ਆ ਜਾ, ਕੋਈ ਭਤੀਜ ਕਹਿੰਦਾ ਮੋਹਾਲੀ ਆ ਜਾ, ਕੋਈ ਭਤੀਜੀ ਕਹਿੰਦੀ ਚੰਡੀਗੜ੍ਹ ਆ ਜਾ। ਹੈਂ, ਇੰਨਾ ਤੁਸੀਂ ਪਿਆਰ ਕਰਦੇ ਹੋ ਯਾਰ। ਕੋਈ ਗੱਲ ਨਹੀਂ, ਬਣਾਉਣੇ ਆ ਪ੍ਰੋਗਰਾਮ, ਮਾੜੀ ਜਿਹੀ ਸਿਹਤ ਠੀਕ ਜਿਹੀ ਹੋ ਜਾਵੇ, ਬਣਾਉਣੇ ਆ ਚੰਡੀਗੜ੍ਹ ਦਾ ਵੀ ਪ੍ਰੋਗਰਾਮ ਬਹੁਤ ਜਲਦ। ਆ ਸੈਚਰਡੇ ਦੀ ਸਲਾਹ ਸੀਗੀ ਯਾਰ, ਪਰ ਹੁਣ ਆਪੇ ਜਦ ਸਰੀਰ ਡਾਊਨ ਹੋ ਗਿਆ, ਨਹੀਂ ਤਾਂ ਆਉਣਾ ਤੀ ਪੱਕਾ। ਤੇ ਜੀਰੀ ਰਾਤ ਲਾਈਟ ਆ ਗਈ ਤੀ, ਅੱਜ ਸਵੇਰੇ ਭਰ ਗਏ ਖੇਤ। ਤੇ ਉਹ ਬੰਦਾ ਉੱਧਰ ਕੱਖ ਕੱਢ ਰਿਹਾ, ਜੀਰੀ 'ਚ ਕੱਖ ਹੋ ਗਿਆ। ਤੇ ਐਤਕੀਂ ਯਾਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਕਿਹਨੂੰ ਕਿਹਨੂੰ ਡੁਪਲੀਕੇਟ ਦਵਾਈ ਆਈ ਐ ਐਤਕੀਂ। ਆਪਣੇ ਨਾ ਬਹੁਤ ਜ਼ਿਆਦਾ ਖੇਤਾਂ 'ਚ ਆਹ ਹੋ ਗਿਆ ਕਬਾੜ, ਅੱਗੇ ਕਦੇ ਵੀ ਨਹੀਂ ਹੋਇਆ ਯਾਰ। ਸੁਸਾਇਟੀ ਦੇ ਵਿੱਚੋਂ ਲਿਆਂਦੀ ਵੀ ਤੀ ਦਵਾਈ। ਆ ਵੀ ਆਪਾਂ ਵੀਡੀਓ ਪਾਉਣੇ ਆ ਸੁਸਾਇਟੀ ਵਾਲਿਆਂ ਨਾਲ ਗੱਲ ਕਰਕੇ, ਜੇ ਕੋਈ ਰਾਹ ਨਾ ਦਿਆ ਉਹਨਾਂ ਨੇ ਤਾਂ ਫਿਰ ਠੋਕ ਕੇ ਵੀਡੀਓ ਵੀ ਪਾਵਾਂਗੇ ਤੇ ਉਹਨਾਂ ਦੀ ਸ਼ਿਕਾਇਤ ਵੀ ਕਰਾਂਗੇ। ਹਾਂਜੀ, ਬੈਠੇ ਬੈਠੇ ਮੋਟਰ ਤੇ ਟਾਈਮ ਦਾ ਹੀ ਨਹੀਂ ਪਤਾ ਲੱਗਿਆ, 7:30 ਤੋਂ ਉੱਪਰ ਟਾਈਮ ਹੋ ਗਿਆ। ਚਲੋ ਹੁਣ ਚੱਲਦੇ ਆਂ ਘਰ ਨੂੰ, ਜਾ ਕੇ ਬਲੌਗ ਪਾਉਣੇ ਆ, ਜੁੜੇ ਰਹੋ। ਹਾਂਜੀ, ਹੁਣ ਚੱਲ ਰਹੇ ਆਂ ਘਰ ਨੂੰ, ਜਾ ਰਿਹਾ ਹੈਗਾ। ਠੀਕ ਹੋ ਮੇਰੇ ਜਿਗਰ ਦੇ ਟੋਟਿਓ? ਘਰ ਆ ਗਏ। ਹਾਂਜੀ, ਪਿੰਡ ਆ ਗਿਆ, ਘਰ ਆ ਗਿਆ, ਹੁਣ ਬਲੌਗ ਪਾਉਣੇ ਆ। ਤੇ ਇੱਕ ਨਾ ਕਿਸੇ ਨੇ, ਚਲੋ ਤੁਹਾਨੂੰ ਦੱਸੇ ਦਿੰਨਾ, ਤੁਸੀਂ ਮੇਰੀ ਆਪਣੀ ਫੈਮਿਲੀ ਹੈਗੀ ਹੋ, ਕਿਸੇ ਨੇ ਵੀ ਤੁਹਾਡੇ ਚਾਚੇ ਦੇ ਖਿਲਾਫ ਕੰਪਲੇਂਟ ਤੇ ਊਈਓ ਨਾਂ ਲਿਖਾਤਾ ਝੂਠਾ ਹੀ, ਠੀਕ ਆ ਨਾ? ਬਾਕੀ ਦੇਖਦੇ ਆ ਹੁਣ ਕੱਲ੍ਹ ਨੂੰ ਫੋਨ ਕਰਕੇ ਜਾਂਦੇ ਆ ਉੱਥੇ। ਬਾਕੀ ਜੁੜੇ ਰਹੋ, ਬਲੌਗ ਦੀ ਕਰਦੇ ਆ ਐਂਡਿੰਗ। Love you.